प्यारे बच्चों जिला प्रशासन लुधियाना ਵੱਲੋਂ ਇੱਕ ਮੈਂਟਲ ਹੈਲਥ ਵਾਸਤੇ ਕਿ ਬੱਚਿਆਂ ਨੂੰ ਐਗਜ਼ਾਮਸ ਦੇ ਵੇਲੇ ਐਂਜ਼ਾਇਟੀ ਸਟ੍ਰੈਸ ਦਾ ਸਾਹਮਣਾ ਕਰਨਾ ਪੈਂਦਾ ਹੈ ਉਹਨੂੰ ਨਜਿੱਠਣ ਵਾਸਤੇ ਇੱਕ ਹੈਲਪਲਾਈਨ ਆਸਮਾ ਹੈਲਪਲਾਈਨ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਮਾਨਯੋਗ ਮੁੱਖ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਹੇਠ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਕਾਫੀ ਤਰੱਕੀਆਂ ਕੀਤੀ ਜਾ ਰਹੀਆਂ ਆ ਉਹਦੇ ਵਿੱਚ ਇੱਕ ਮੈਂਟਲ ਹੈਲਥ ਐਸਪੈਕਟ ਵੀ ਬੱਚਿਆਂ ਦਾ ਜਿਹੜਾ ਹੈਗਾ ਬਹੁਤ ਇੰਪੋਰਟੈਂਟ ਹੁੰਦਾ ਹੈ ਜਿਸ ਦੇ ਤਹਿਤ ਅਸੀਂ ਇਹ ਉਪਰਾਲਾ ਕੀਤਾ ਹੈਗਾ ਇਹ ਜਿਹੜੀ ਆਸਮਾ ਹੈਲਪਲਾਈਨ ਹੈ ਇਹ 24 ਘੰਟੇ ਫੰਕਸ਼ਨਲ ਹੈ ਤੇ ਨਾਲ ਹੀ ਇਹ ਟ੍ਰਾਈਲਿੰਗੁਅਲ ਫੈਸਿਲਿਟੀ ਹੈ ਜਿਹਦੇ ਵਿੱਚ ਇੰਗਲਿਸ਼ ਪੰਜਾਬੀ ਤੇ ਹਿੰਦੀ ਇਹ ਤਿੰਨਾਂ ਲੈਂਗੁਏਜਸ ਦੇ ਵਿੱਚ ਟ੍ਰੇਨਡ ਸਾਈਕੋਲੋਜਿਸਟ ਉਹ ਇਹਦੇ ਬਾਰੇ ਮੈਂਟਲ ਹੈਲਥ ਬਾਰੇ ਤੁਹਾਡੀ ਜਿਹੜੀ ਹੈਗੀ ਬੱਚਿਆਂ ਦੀ ਹੈਲਪ ਕਰਨਗੇ ਮੈਂ ਵੀ ਐਗਜ਼ਾਮਸ ਦਿੱਤੇ ਹੈਗੇ ਬੋਰਡ ਐਗਜ਼ਾਮ ਵੀ ਦਿੱਤੇ ਹੈ ਕੰਪੀਟੀਟਿਵ ਐਗਜ਼ਾਮਸ ਦਿੱਤੇ ਹੈਗੇ ਸਾਨੂੰ ਵੀ ਪਤਾ ਹੈ ਕਿਸ ਤਰ੍ਹਾਂ ਦਾ ਮੈਂਟਲ ਸਟ्रेस ਉਸ ਵੇਲੇ ਬੱਚਿਆਂ ਨੂੰ ਹੁੰਦਾ ਹੈ ਤੇ ਉਸ ਦੇ ਤਹਿਤ ਅਸੀਂ ਇਹ ਜਿਹੜੀ ਆਸਮਾ ਹੈਲਪਲਾਈਨ ਹੈ ਉਹ ਲਾਂਚ ਕੀਤੀ ਹੈ ਇਹ ਹੈਲਪਲਾਈਨ ਜਿਹੜੀ ਹੈ ਫ੍ਰੀ ਆਫ ਕਾਸਟ ਹੈ 24 ਆਵਰਸ ਅਵੇਲੇਬਲ ਹੈ ਇਹਦਾ ਮੋਬਾਈਲ ਨੰਬਰ ਹੈ ਉਹ ਹੈਗਾ 964647077 ਤੁਸੀਂ ਪਲੀਜ਼ ਮੈਂ ਤੁਹਾਨੂੰ ਬੇਨਤੀ ਕਰਦਾ ਸਰ ਪੇਰੈਂਟਸ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਦੀ ਮੈਂਟਲ ਹੈਲਥ ਨੂੰ ਇਗਨੋਰ ਨਾ ਕਰੀਏ ਜੇ ਤੁਹਾਨੂੰ ਲੱਗਦਾ ਹੈ ਕਿ ਬੱਚੇ ਨੂੰ ਐਂਜਾਇਟੀ ਹੋ ਰਹੀ ਹੈ ਸਟ्रेस ਹੋ ਰਿਹਾ ਹੈ ਕੋਈ ਪ੍ਰੈਸ਼ਰ ਹੋ ਰਿਹਾ ਹੈ ਪਲੀਜ਼ ਸਾਡੇ ਜਿਹੜੇ ਟ੍ਰੇਨ ਸਾਈਕੋਲੋਜਿਸਟ ਨੇ ਉਹਨਾਂ ਦੀ ਮਦਦ ਲਈਏ ਜਿਸ ਕਰਕੇ ਨਾ ਸਿਰਫ ਆਪਾਂ ਬੱਚੇ ਦੀ ਮੈਂਟਲ ਹੈਲਥ ਇੰਪਰੂਵ ਕਰੀਏ ਬਲਕਿ ਮੈਂਟਲ ਹੈਲਥ ਨੂੰ ਕਰਨ ਦੇ ਨਾਲ-ਨਾਲ ਆਪਾਂ ਜਿਹੜਾ ਹੈਗਾ ਉਹਨਾਂ ਦੇ ਐਗਜ਼ਾਮਸ ਦੇ ਵਿੱਚ ਸਕੋਰ ਵੀ ਵਧਾਈਏ ਔਰ ਬੱਚਿਆਂ ਨੂੰ ਇੱਕ ਕੌਨਫੀਡੈਂਸ ਦੇਈਏ ਜਿਸ ਤਰ੍ਹਾਂ ਕੁਝ ਟੈਕਨੀਕਸ ਹੈਗੀਆਂ ਆ ਜਿਹੜੀ ਬੱਚੇ ਇਮੀਡੀਟਲੀ ਯੂਜ਼ ਕਰਦੇ ਆ ਜਿਵੇਂ ਕਿ 478 ਬਰੀਥਿੰਗ ਟੈਕਨਿਕ ਕੰ ਦਾ ਭਾਵ ਇਹ ਹੈ ਕਿ 4 ਸੈਕਿੰਡ ਵਾਸਤੇ ਤੁਸੀਂ ਸਾਹ ਅੰਦਰ ਲੈਣਾ ਹੈ 7 ਸੈਕਿੰਡ ਵਾਸਤੇ ਸਾਹ ਨੂੰ ਜਿਹੜਾ ਹੈਗਾ ਹੋਲਡ ਕਰਨਾ ਹੈ ਔਰ 8 ਸੈਕਿੰਡ ਵਿੱਚ ਐਕਸਹੇਲ ਕਰਨਾ ਹੈ ਨਹੀਂ ਸਾਹ ਬਾਹਰ ਆਪਾਂ ਛੱਡਣੀ ਹੈਗੀ ਇਸ ਇਸ ਨੂੰ ਤੁਸੀਂ 3-4 ਵਾਰੀ ਰਿਪੀਟ ਕਰੋਗੇ ਤੁਹਾਨੂੰ ਆਪ ਹੀ ਜਿਹੜਾ ਹੈ ਅਹਿਸਾਸ ਹੋਏਗਾ ਕਿ ਜਿਹੜਾ ते कम हो गया है ब्रेक ले ब्रेक लै लो तो आप पढ़ाई करते हैं ना सिर्फ अपनी मैंटल हैल्थ जो है बैटर रहा है, है। बल्कि सामू एक दूजे एनवायरमेंट का भी जाण होंगे जिस करके मैंटल हैल्थ एंगजाय घट होंगी है ਲਾਸਟ ਬਟ ਨੋਟ ਦ ਲੀਸਟ ਪੋਜ਼ਿਟਿਵ ਅਫਰਮੇਸ਼ਨ ਟੈਕਨੀਕ ਜਿਹਦੇ ਤਹਿਤ ਅਸੀਂ ਆਪਣੇ ਆਪ ਨੂੰ ਘਟ ਨਹੀਂ ਸਮਝਣਾ ਆਪਾਂ ਇਹ ਕਹਿਣਾ ਹੈ ਕਿ ਹਾਂ ਆਪਾਂ ਮੈਂ 100% ਦੇ ਰਿਹਾ ਤਾਂ ਮੇਰਾ ਰਿਜ਼ਲਟ ਵੀ ਚੰਗਾ ਹੋਏਗਾ ਆਈ ਐਮ ਵਨ ਆਫ ਦੀ ਬੈਸਟ ਪਰਫਾਰਮਰਸ ਤੇ ਮੈਂ ਮਿਹਨਤ ਕੀਤੀ ਹੈ ਤੇ ਮੇਰੀ ਮਿਹਨਤ ਦੇ ਮੈਨੂੰ ਨੰਬਰ ਮਿਲਣਗੇ ਮੈਂ ਆਸ ਕਰਦਾ ਤੇ ਉਮੀਦ ਕਰਦਾ ਕਿ ਇਹ ਜਿਹੜੀ ਹੈਲਪ ਲਾਈਨ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਵੱਲੋਂ ਚਲਾਈ ਜਾ ਰਹੀ ਹੈ ਇਹਦਾ ਲਾਭ ਵੱਧ ਤੋਂ ਵੱਧ ਲੁਧਿਆਣਾ ਦੇ ਬੱਚੇ ਐਗਜ਼ਾਮ ਟਾਈਮ ਦੇ ਵਿੱਚ ਲੈਣਗੇ ਤੇ ਲੁਧਿਆਣਾ ਦੇ ਬੱਚੇ ਆਪਣੇ ਬੋਰਡ ਐਗਜ਼ਾਮਸ ਦੇ ਵਿੱਚ ਲਾ ਕੇ ਜ਼ਿਲ੍ਹੇ ਦਾ ਨਾਮ ਵੀ ਉੱਤੇ ਕਰਨਗੇ। ਥੈਂਕ ਯੂ।